ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੰਦ ਹੈ। ਹੁਣ ਉਹਨਾਂ ਨੇ ਸੰਸਦ ਜਿਹੜੀ ਕਾਰਵਾਈ ਹੈ ਉਹਦੇ ਵਿੱਚ ਹਿੱਸਾ ਲੈਣ ਦੀ ਇੱਛਾ ਪ੍ਰਗਟ ਕੀਤੀ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਯਾਚਕਾ ਦਾਇਰ ਕਰ ਦਿੱਤੀ ਹੈ, ਮੈਂ ਆਪਣੇ ਹਲਕੇ ਦੇ ਮੁੱਦੇ ਉਠਾਉਣਾ ਚਾਹੁੰਦਾ ਵਾਂ, ਮੈਂ ਵਿਕਾਸ ਦੇ ਕੰਮ ਕਰਵਾਉਣਾ ਚਾਹੁੰਦਾ ਵਾਂ। ਪਿਛਲੀ ਵਾਰ ਵੀ ਉਹਨਾਂ ਨੇ ਇਹ ਅਪੀਲ ਕੀਤੀ ਸੀਗੀ, ਪਰ ਖਾਰਜ ਹੋ ਗਈ ਸੀ, ਉਹਨਾਂ ਨੂੰ ਮੌਕਾ ਨਹੀਂ ਮਿਲਿਆ ਹੈਗਾ। ਤੁਹਾਨੂੰ ਕੀ ਲੱਗਦਾ ਐਤਕੀ ਉਹਨਾਂ ਦਾ ਕੋਈ ਚਾਂਸ ਹੈ, ਉਹਨਾਂ ਨੂੰ ਮੌਕਾ ਮਿਲੇਗਾ ਸੰਸਦ ਦੀ ਕਾਰਵਾਈ ਦੇ ਵਿੱਚ?
ਇਹ ਜਿਹੜੀ ਪਟੀਸ਼ਨ ਪਈ ਹੈ ਹਾਈ ਕੋਰਟ ਦੇ ਵਿੱਚ, ਇਹਦੀ ਸੁਣਵਾਈ ਸ਼ਾਇਦ ਦੱਸਿਆ ਜਾ ਰਿਹਾ ਉਹਨਾਂ ਦੇ ਵਕੀਲ ਦੇ ਮੁਤਾਬਕ ਕਿ ਸੋਮਵਾਰ ਨੂੰ ਹੋ ਸਕਦੀ ਹੈ। ਇਹਦੇ ਉੱਤੇ ਕੀ ਟਿੱਪਣੀ ਆਉਂਦੀ ਹੈ ਅਦਾਲਤ ਦੇ ਵਿੱਚ, ਦੇਖਣ ਵਾਲੀ ਸੁਣਨ ਵਾਲੀ ਗੱਲ ਹੋਏਗੀ। ਇਸ ਤੋਂ ਪਹਿਲਾਂ ਜਿਹੜੀ ਪਟੀਸ਼ਨ ਹੈ ਸਿਰਫ ਲੋਕ ਸਭਾ ਦੇ ਵਿੱਚ ਹਿੱਸਾ ਲੈਣ ਦੀ ਨਹੀਂ ਸੀ। ਇਸ ਤੋਂ ਪਹਿਲਾਂ ਤਾਂ ਪਟੀਸ਼ਨ ਇਹ ਵੀ ਪੈਂਦੀ ਹੈ ਜ਼ਿਲ੍ਹਾ ਅੰਮ੍ਰਿਤਸਰ ਦੀ ਦੇ ਜਿਹੜੇ ਪ੍ਰਸ਼ਾਸਨ ਦੇ ਖਿਲਾਫ ਕਿ ਜਿਹੜਾ ਐਨ ਐਸ ਏ ਦੀ ਮਿਆਦ ਵੀ ਵਧਾਈ ਗਈ ਇੱਕ ਸਾਲ ਦੀ, ਉਹ ਸਰਾਸਰ ਝੂਠ ਹੈ। ਆਧਾਰ ਉਸ ਦਾ ਕੀ ਬਣਾਇਆ ਗਿਆ ਕਿ ਜੇਕਰ ਅੰਮ੍ਰਿਤਪਾਲ ਸਿੰਘ ਬਾਹਰ ਆਉਂਦਾ ਤਾਂ ਮੁੱਖ ਮੰਤਰੀ bhagwant mann ਨੂੰ ਵੀ ਜਾਨ ਨੂੰ ਖਤਰਾ ਹੈ, ਉਹਨਾਂ ਨੂੰ ਵੀ ਥ੍ਰੈਟ ਹੈ, ਕਿਉਂਕਿ ਬਹੁਤ ਸਾਰੀਆਂ ਵੱਖਵਾਦੀ ਜਥੇਬੰਦੀਆਂ ਨੇ ਜਿਨ੍ਹਾਂ ਦੇ ਟੱਚ ਵਿੱਚ ਹੈ, ਸੰਪਰਕ ਵਿੱਚ ਹੈ ਅੰਮ੍ਰਿਤਪਾਲ ਸਿੰਘ। ਇਹ ਵੀ ਦੋਸ਼ ਲਾਏ ਗਏ। ਇਹ ਸਾਰਾ ਕੁਛ ਹੈ ਜਿਹੜਾ ਹਾਈ ਕੋਰਟ ਦੇ ਰਿਕਾਰਡ ਦੇ ਉੱਤੇ ਲਿਆ ਕੇ ਦੱਸਿਆ ਗਿਆ। ਇਸ ਕਰਕੇ ਉਹ ਸਾਰੀਆਂ ਚੀਜ਼ਾਂ ਮੰਨੀਆਂ ਨਹੀਂ ਔਰ ਆਪਣੀ ਦਲੀਲ ਦੇ ਕੇ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਦਾ ਪ੍ਰਸ਼ ਜਿਹੜਾ ਪ੍ਰਸ਼ਾਸਨ ਹੈ ਜ਼ਿਲ੍ਹਾ ਅੰਮ੍ਰਿਤਸਰ ਦਾ ਜਾਂ ਸਮੁੱਚੇ ਪੰਜਾਬ ਦਾ, ਪਾਸੇ ਹੋ ਗਿਆ। ਉਸ ਤੋਂ ਬਾਅਦ ਕੁਛ ਨਹੀਂ ਬਣਿਆ ਅਤੇ ਉਹ ਮਿਆਦ ਉਸੇ ਤਰ੍ਹਾਂ ਵਧੀ ਹੋਈ ਹੈ, ਜਿਹੜੀ ਕਿ ਅੱਗੇ ਅਪ੍ਰੈਲ ਮਈ ਦੇ ਵਿੱਚ ਜਾ ਕੇ ਜਿਹੜਾ ਉਹਦਾ ਤੈਅ ਹੋਣਾ ਕਿ ਐਨ ਐਸ ਏ ਜਿਹੜਾ ਹੁਣ ਟੁੱਟੇਗਾ ਜਾਂ ਫਿਰ ਹੋਰ ਅੱਗੇ ਵਧਾਇਆ ਜਾਂਦਾ, ਕਿਉਂਕਿ ਯੂਅਪਾ ਦੀ ਕਾਰਵਾਈ ਵੀ ਹੋ ਗਈ, ਉਸ ਦੇ ਤਹਿਤ ਵੀ ਡਿਟੈਂਸ਼ਨ ਦੇ ਵਿੱਚ ਰੱਖਿਆ ਜਾ ਸਕਦਾ ਇੱਕ ਸਾਲ ਲਈ। ਹੁਣ ਜਿੱਥੋਂ ਤੱਕ ਰਹੀ ਗੱਲ ਅੰਮ੍ਰਿਤਪਾਲ ਸਿੰਘ ਦੀ ਪਈ ਤਾਜ਼ਾ ਪਟੀਸ਼ਨ ਨੂੰ ਲੈ ਕੇ, ਉਸ ਨੂੰ ਲੈ ਕੇ ਇਕੱਲੀ ਇਹੀ ਗੱਲ ਨਹੀਂ ਕਿ ਲੋਕ ਸਭਾ ਦੇ ਸੈਸ਼ਨ 'ਚ ਹਿੱਸਾ ਲੈਣਾ, ਨਾਲ ਗਣਤੰਤਰ ਦਿਹਾੜੇ ਮੌਕੇ ਜਿਹੜਾ ਹੈ ਪਰੇਡ ਦਾ ਹਿੱਸਾ ਵੀ ਬਣਨਾ ਚਾਹੁੰਦੇ ਆ MP ਅੰਮ੍ਰਿਤਪਾਲ ਸਿੰਘ। ਹੁਣ ਇੱਕ ਪਾਸੇ ਉਹਨਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੀ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਇੱਕ ਅੰਮ੍ਰਿਤਪਾਲ ਸਿੰਘ ਦਾ ਉਹ ਰੂਪ ਸੀ ਜਦੋਂ ਸੰਵਿਧਾਨ ਨੂੰ ਵੀ ਅੰਮ੍ਰਿਤਪਾਲ ਸਿੰਘ ਮੰਨਣ ਨੂੰ ਤਿਆਰ ਨਹੀਂ ਸੀ, ਪਾਸਪੋਰਟ ਨੂੰ ਮਹਿਜ ਦਸਤਾਵੇਜ਼ ਦੱਸਦਾ ਸੀ, ਹੋਰ ਕੁਝ ਨਹੀਂ। ਉਸ ਤੋਂ ਬਾਅਦ ਤਬਦੀਲੀ ਹੋਈ, ਸਹੁੰ ਵੀ ਚੁੱਕੀ ਗਈ ਭਾਰਤੀ ਸੰਵਿਧਾਨ ਦੇ ਮੁਤਾਬਕ ਉਹ ਐਮਪੀ ਵੀ ਬਣਦੇ ਨੇ। ਉਹ ਵੱਖਰੀ ਗੱਲ ਹੈ ਕਿ ਐਮਪੀ ਬਣਨ ਦੇ ਬਾਵਜੂਦ ਬਾਹਰ ਨਹੀਂ ਆ ਸਕਦੇ ਜਾਂ ਬਾਹਰ ਨਹੀਂ ਆ ਪਾਏ। ਉਹਦੇ ਵਿੱਚ ਕੌਣ ਕਿੰਨਾ ਜ਼ਿੰਮੇਵਾਰ ਹੈ ਉਹ ਲੋਕ ਵੀ ਜਾਣਦੇ ਹੈ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਇਹ ਜਿਹੜੀ ਹੈ ਮਿਲਵੀਂ ਜਿਹੜੀ ਹੈ ਕਾਰਵਾਈ ਹੈ, ਕਿਸੇ ਇੱਕ ਸਰਕਾਰ ਨੂੰ ਜ਼ਿੰਮੇਵਾਰ ਜਾਂ ਨਹੀਂ ਠਹਿਰਾਇਆ ਜਾ ਸਕਦਾ। ਹੁਣ ਜਿੱਥੋਂ ਤੱਕ ਰਹੀ ਗੱਲ ਅੰਮ੍ਰਿਤਪਾਲ ਦੇ ਪਰੇਡ ਵਿੱਚ ਹਿੱਸਾ ਲੈਣ ਦੀ ਜਾਂ ਲੋਕ ਸਭਾ ਦੇ ਸੈਸ਼ਨ 'ਚ ਹਿੱਸਾ ਲੈਣ ਦੀ, ਲੋਕ ਸਭਾ ਦੇ ਵੱਲੋਂ ਬਕਾਇਦਾ ਜਿਹੜੇ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ ਉਹਨਾਂ ਸਾਰਿਆਂ ਨੂੰ ਜਦੋਂ ਵੀ ਸੈਸ਼ਨ ਸ਼ੁਰੂ ਹੋਣਾ ਹੁੰਦਾ ਉਦੋਂ ਪੱਤਰ ਜਾਂਦਾ ਅਧਿਕਾਰਤ ਤੌਰ 'ਤੇ, ਰਸਮੀ ਤੌਰ 'ਤੇ। ਉਸੇ ਪੱਤਰ ਨੂੰ ਆਧਾਰ ਬਣਾ ਕੇ ਦੇਖੋ ਜੀ ਇਹ ਸੈਸ਼ਨ ਆ ਰਿਹਾ ਤੇ ਅਸੀਂ ਹਿੱਸਾ ਲੈਣਾ, ਤੇ ਉਸ ਹਿੱਸੇ ਨੂੰ ਲੈ ਕੇ ਹੀ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਅਰਜ਼ੀ ਲਿਖੀ ਗਈ ਉਹਨਾਂ ਦੇ ਵਕੀਲਾਂ ਦੀ ਟੀਮ ਵੱਲੋਂ, ਅੰਮ੍ਰਿਤਪਾਲ ਸਿੰਘ ਦੇ ਵੱਲੋਂ ਵੀ, ਕਿ ਸਾਨੂੰ ਹਿੱਸਾ ਲੈਣਾ ਤੇ ਇਸ ਕਰਕੇ ਆਗਿਆ ਦਿੱਤੀ ਜਾਵੇ ਤੇ ਇਸ ਲਈ ਤੁਸੀਂ ਜਿਹੜੀ ਆ ਫਾਈਲ ਬਣਾ ਕੇ ਕੇਂਦਰ ਸਰਕਾਰ ਨੂੰ ਭੇਜੋ ਤਾਂ ਕਿ ਸਾਨੂੰ ਆਗਿਆ ਮਿਲੇ ਤੇ ਮੈਂ ਹਲਕੇ ਦੇ ਜਿਹੜੇ ਮੁੱਦੇ ਆ ਉਹ ਵੀ ਚੁੱਕਣੇ ਆ ਉੱਥੇ ਖਡੂਰ ਸਾਹਿਬ ਹਲਕੇ ਦੇ ਆਪਣੇ ਲੋਕਾਂ ਜਿਨ੍ਹਾਂ ਨੇ ਸਾਨੂੰ ਚੁਣਿਆ। ਔਰ ਦੂਸਰਾ ਨਾਲ ਇਹ ਵੀ ਅਪੀਲ ਕੀਤੀ ਗਈ ਕਿ ਜਿਹੜੇ ਵੱਖ-ਵੱਖ ਮਹਿਕਮਿਆਂ ਦੇ ਮੰਤਰੀ ਹੁੰਦੇ ਨੇ, ਮੈਂਬਰ ਪਾਰਲੀਮੈਂਟ, ਅਕਸਰ ਆਪਾਂ ਵੇਖਿਆ ਕਿ ਉਹ ਮਿਲਦੇ ਨੇ ਕੇਂਦਰੀ ਮੰਤਰੀਆਂ ਨੂੰ ਜਾ ਕੇ ਔਰ ਆਪਣੇ ਹਲਕੇ ਦੀਆਂ ਮੰਗਾਂ ਨੂੰ ਲੈ ਕੇ ਜਾਂਦੇ ਨੇ ਕਿ ਮੰਤਰੀ ਸਾਹਿਬ, ਤੁਹਾਡੇ ਤੱਕ ਸਾਡੇ ਹਲਕੇ 'ਚ ਇਹ ਕੰਮ ਹੋਣ ਵਾਲਾ ਹੈ ਤੇ ਤੁਸੀਂ ਇਹਦੇ 'ਤੇ ਗੌਰ ਫਰਮਾਓ ਤੇ ਕੰਮ ਆ ਜਿਹੜਾ ਕਰੋ, ਕਾਰਵਾਈ ਨੂੰ ਜਿਹੜਾ ਹੈ ਅੱਗੇ ਲਾਗੂ ਕਰੋ। ਇਸ ਤਰ੍ਹਾਂ ਦੀਆਂ ਗੱਲਾਂ ਨੂੰ ਲੈ ਕੇ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਕੋਲ ਜਾਂਦੇ ਨੇ, ਗੱਲ ਨਹੀਂ ਬਣੀ। ਇਸੇ ਕਰਕੇ ਉਹਨਾਂ ਨੇ ਡਿਪ ਜਿਹੜਾ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਦੋਵਾਂ ਨੂੰ ਪਾਰਟੀ ਬਣਾ ਕੇ ਜਿਹੜੀ ਹੁਣ ਪਟੀਸ਼ਨ ਪਾਈ, ਦੋਵਾਂ ਗੱਲਾਂ ਦਾ ਹਵਾਲਾ ਦਿੱਤਾ ਕਿ ਅਸੀਂ ਪਹਿਲਾਂ ਇੱਥੇ ਅਪੀਲ ਕਰ ਚੁੱਕੇ ਹਾਂ, ਹੁਣ ਸਾਨੂੰ ਅਸੀਂ ਹਿੱਸਾ ਲੈਣਾ ਚਾਹੁੰਦੇ ਹਾਂ। ਹੁਣ ਅੰਮ੍ਰਿਤਪਾਲ ਸਿੰਘ ਨੂੰ ਪਹਿਲਾਂ ਤੇ ਐਨ ਐਸ ਏ ਵਧਾਈ ਗਈ ਜਿਹੜੀ ਮਿਆਦ ਹੈ, ਨਾ ਤਾਂ ਉਦੋਂ ਰਾਹਤ ਮਿਲੀ ਕਿਸੇ ਤਰ੍ਹਾਂ ਦੀ। ਉਸ ਤੋਂ ਬਾਅਦ ਇੱਕ ਕਤਲ ਮਾਮਲੇ ਦੇ ਵਿੱਚ ਵੀ ਜਿਹੜਾ gurpreet singh hari nau ਦਾ ਕਤਲ ਹੋਇਆ, ਉਸ ਵਿੱਚ ਵੀ ਨਾਮਜ਼ਦ ਕੀਤਾ ਗਿਆ। ਗੈਂਗਸਟਰਾਂ ਦੇ ਨਾਲ ਕਿਵੇਂ ਮਿਲੀ ਭੁਗਤ ਹੈ, ਕਿਵੇਂ ਕਤਲ ਕਰਵਾਇਆ ਗਿਆ, ਕਿਉਂਕਿ ਹਰੀਨੌ ਦਾ ਪਰਿਵਾਰ ਇਹ ਕਹਿ ਰਿਹਾ, ਕੋਈ ਹੋਰ ਤਾਂ ਕੋਈ ਗੱਲ ਕਹਿ ਨਹੀਂ ਰਿਹਾ ਕਿ ਕਿਵੇਂ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਵੱਲੋਂ, ਬੰਦਿਆਂ ਵੱਲੋਂ ਜਾਂ ਅੰਮ੍ਰਿਤਪਾਲ ਵੱਲੋਂ ਕਿਸ ਤਰ੍ਹਾਂ ਦੇ ਥ੍ਰੈਟ ਸੀ gurpreet singh hari nau ਨੂੰ, ਇਸ ਕਰਕੇ ਉਹਦਾ ਕਤਲ ਹੋ ਗਿਆ। ਕੋਈ ਵੀਡੀਓ ਵੀ ਸੀ ਕਿਸੇ ਤਰ੍ਹਾਂ ਦੀ ਗੁਪਤ, ਤੋਂ ਰਿਲੀਜ਼ ਨਾ ਹੋ ਜਾਵੇ, ਉਸ ਤੋਂ ਬਚਣ ਦੇ ਕਰਕੇ ਕਤਲ ਕਰਵਾਇਆ ਗਿਆ। ਇਸ ਤਰ੍ਹਾਂ ਦੇ ਦੋਸ਼ ਨੇ। ਹੁਣ ਇਹ ਤੇ ਅੱਗੇ ਜਾ ਕੇ ਦੋਸ਼ੀ ਉਹ ਤੈਅ ਹੁੰਦੇ ਆ ਕਿ ਨਹੀਂ, ਕਰਾਰ ਦਿੱਤੇ ਜਾਂਦੇ ਆ, ਅੱਗੇ ਅਦਾਲਤ ਦੇ ਵਿੱਚ ਜਦੋਂ ਕੇਸ ਚੱਲਣਾ, ਚਲਾਨ ਪੇਸ਼ ਹੋਣਗੇ, ਸਾਰਾ ਕੁਝ ਹੋਣਾ, ਇਹ ਉਦੋਂ ਪਤਾ ਲੱਗਣਾ। ਪਰ ਨਾਮਜ਼ਦ ਤਾਂ ਹੈ ਨਾ ਉਹ ਕੇਸ ਵਿੱਚ, ਇਸੇ ਕਰਕੇ ਯੂਆਪਾ ਦੇ ਤਹਿਤ ਕਾਰਵਾਈ ਹੋਈ ਹੈ। ਨਾ ਤੇ ਐਨ ਐਸ ਏ ਦੀ ਮਿਆਦ ਵਧੀ ਤੇ ਉਦੋਂ ਉਹਨਾਂ ਨੇ ਚੈਲੰਜ ਕੀਤਾ, ਨਾ ਉਦੋਂ ਰਾਹਤ ਮਿਲੀ। ਫਿਰ ਯੂਆਪਾ ਵਾਲਾ ਜਿਹੜਾ ਕੇਸ ਪੈ ਗਿਆ, ਉਹਦੇ ਵਿੱਚ ਵੀ ਹਾਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਰਾਹਤ ਨਹੀਂ ਅੰਮ੍ਰਿਤਪਾਲ ਨੂੰ ਕਿਸੇ ਪਾਸਿਓਂ ਵੀ। ਅੱਗੇ ਜਿਵੇਂ ਅਦਾਲਤ ਵਿੱਚ ਜਾਏਗਾ, ਵਕੀਲਾਂ ਨੇ ਤੇ ਇਹ ਵੀ ਕਿਹਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਬੂਤ ਹੀ ਇਸ ਤਰ੍ਹਾਂ ਦੇ ਪ੍ਰੋਡਿਊਸ ਕਰ ਦੇਣੇ ਅਦਾਲਤ ਦੇ ਅੰਦਰ ਕਿ ਅੰਮ੍ਰਿਤਪਾਲ ਦੇ ਦੇ ਲਈ ਹੋਰ ਔਖਾ ਹੋ ਜਾਣਾ, ਮੁਸ਼ਕਲ ਦੀਆਂ ਘੜੀਆਂ ਵੱਧ ਸਕਦੀਆਂ ਨੇ। ਫਿਰ ਗੱਲ ਆ ਗਈ ਕਿ ਸੈਸ਼ਨ ਦੇ ਵਿੱਚ ਚਲੋ ਰਿਹਾਈ ਪੱਕੇ ਤੌਰ ਤੇ ਨਹੀਂ ਹੋ ਰਹੀ, ਡਿਟੈਂਸ਼ਨ ਪੀਰੀਅਡ ਅਜੇ ਹੋਰ ਵਧਿਆ ਹੋਇਆ, ਨਹੀਂ ਬਾਹਰ ਆ ਸਕਦਾ ਅੰਮ੍ਰਿਤਪਾਲ। ਖਡੂਰ ਸਾਹਿਬ ਦੀ ਹੱਦ ਦੇ ਅੰਦਰ ਛੱਡੋ, ਪੰਜਾਬ ਦੀ ਹੱਦ ਅੰਦਰ ਆਉਣ ਲਈ ਹਾਲੇ ਆਗਿਆ ਨਹੀਂ ਅੰਮ੍ਰਿਤਪਾਲ ਨੂੰ। ਦਿੱਲੀ ਦੇ ਵਿੱਚ ਜਦੋਂ ਸਹੁੰ ਚੁੱਕ ਸਮਾਗਮ ਹੋਇਆ ਸੀ ਤੇ ਉਦੋਂ ਵੀ ਕਿੱਡੀ ਵੱਡੀ ਸੁਰੱਖਿਆ ਘੇਰੇ ਦੇ ਵਿੱਚ ਅੰਮ੍ਰਿਤਪਾਲ ਨੂੰ ਸਪੀਕਰ ਦੇ ਚੈਂਬਰ ਵਿੱਚ ਲਿਆਂਦਾ ਗਿਆ ਸੀ, ਉਹ ਸਾਰੇ ਜਾਣਦੇ ਨੇ ਉਦੋਂ ਕਿੰਨੀ ਗੱਲ ਹੋਈ। ਉਸ ਤੋਂ ਬਾਅਦ ਜਦੋਂ ਗੱਲ ਰਹੀ ਕਿ ਇਕੱਲਾ ਸੈਸ਼ਨ ਦਾ ਹਿੱਸਾ ਬਣਨ ਵਾਸਤੇ ਵੀ ਅੰਮ੍ਰਿਤਪਾਲ ਸਿੰਘ ਭਾਵੇਂ ਆਪਦੇ ਵੱਲੋਂ ਕੋਸ਼ਿਸ਼ਾਂ ਕਰ ਰਿਹਾ, ਪਰ ਉਹਦੀਆਂ ਮੁਸ਼ਕਲਾਂ ਹਾਲੇ ਵੀ ਵਧੀਆਂ ਹੋਈਆਂ ਨੇ। ਇਸ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਤੋਂ ਸੁਭਾਵਿਕ ਜਿਹੀ ਗੱਲ ਹੈ ਕਿ ਪਹਿਲੀ ਸੁਣਵਾਈ ਦੇ ਦੌਰਾਨ ਪੁੱਛਿਆ ਜਾਏਗਾ ਕਿ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਸਾਂਝੇ ਤੌਰ ਦੇ ਉੱਤੇ ਜਵਾਬ ਕੀ ਜਾਂਦਾ ਹੈ, ਕਿਉਂਕਿ ਪਿਛਲੀ ਵਾਰੀ ਜਦੋਂ ਮਿਆਦ ਵਧਾਏ ਜਾਂ ਵਧਾਏ ਜਾਣ ਵੇਲੇ ਜਵਾਬ ਗਿਆ ਸੀ ਤੇ ਇਹੀ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਚਾਲ ਚੱਲਣ ਹੈ ਜਾਂ ਫਿਰ ਉਹਦੇ ਸੰਪਰਕ ਨੇ, ਉਹ ਜਿਹੜੇ ਇਸ ਤਰ੍ਹਾਂ ਦੇ ਲੋਕਾਂ ਨਾਲ ਨੇ ਕਿ ਕਾਨੂੰਨ ਵਿਵਸਥਾ ਨੂੰ ਖਤਰਾ ਪੈਦਾ ਹੋ ਸਕਦਾ, ਇੱਥੋਂ ਤੱਕ ਕਿ ਮੁੱਖ ਮੰਤਰੀ bhagwant mann ਨੂੰ ਖਤਰਾ ਪੈਦਾ ਹੋ ਸਕਦਾ। ਇਹ ਸਾਰੀਆਂ ਗੱਲਾਂ ਨੂੰ ਆਧਾਰ ਬਣਾਇਆ ਗਿਆ ਸੀ, ਇਸ ਕਰਕੇ ਰਾਹਤ ਨਹੀਂ ਸੀ ਦਿੱਤੀ ਗਈ। ਕਿ ਉਹੀ ਜਵਾਬ ਰਿਪੀਟ ਕੀਤਾ ਜਾਏਗਾ ਸਰਕਾਰਾਂ ਦੇ ਵੱਲੋਂ ਅਦਾਲਤ ਵਿੱਚ, ਤਾਂ ਫਿਰ ਅਦਾਲਤ ਇਸ ਦੇ ਉੱਤੇ ਕੀ ਟਿੱਪਣੀ ਕਰਦੀ ਹੈ, ਸਾਰੀਆਂ ਗੱਲਾਂ ਉਸ ਤੇ ਨਿਰਭਰ ਕਰਦੀਆਂ ਨੇ। ਪਰ ਅੰਮ੍ਰਿਤਪਾਲ ਸਿੰਘ ਨੂੰ ਰਾਹਤ ਮਿਲਣ ਦੇ ਚਾਂਸ ਇਹਨਾਂ ਦਿਨਾਂ ਦੇ ਵਿੱਚ ਸੰਭਾਵਨਾਵਾਂ ਬਹੁਤ ਜ਼ਿਆਦਾ ਘੱਟ ਨੇ, ਕਿਉਂਕਿ ਪਹਿਲਾਂ ਅਸੀਂ ਵੇਖਿਆ ਕਿ ਜਿੰਨੀ ਵਾਰੀ ਵੀ ਸੁਣਵਾਈ ਹੋਈ ਹੈ ਉਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਚਾਹੇ ਉਹਨਾਂ ਦੀ ਪਟੀਸ਼ਨ ਦੇ ਉੱਤੇ ਨੋਟਿਸ ਜ਼ਰੂਰ ਹੁੰਦਾ ਰਿਹਾ, ਸਰਕਾਰਾਂ ਨੂੰ ਜਵਾਬ ਜ਼ਰੂਰ ਤਲਬ ਕੀਤੇ ਜਾਂਦੇ ਰਹੇ ਨੇ, ਪਰ ਉਸ ਮਸਲੇ ਦੇ ਵਿੱਚ ਰਾਹਤ ਅੱਜ ਤੱਕ ਕਿਤੇ ਵੀ ਜਿਹੜੀ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਮਿਲੀ। ਦੂਜਾ, ਉਹਨਾਂ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ। ਅੱਜ ਵੀ ਇੱਕ ਪ੍ਰੈਸ ਕਾਨਫਰੰਸ ਹੋਈ MP ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਜਿਸ ਦੇ ਵਿੱਚ ਇੱਕ ਉਹ ਨੌਜਵਾਨ ਜਿਸ ਦੇ ਕਰਕੇ ਉਸ ਤੋਂ ਬਾਅਦ ਅਜਨਾਲਾ ਥਾਣੇ ਵਾਲਾ ਕਾਂਡ ਹੁੰਦਾ ਹੈ, ਉਸ ਤੋਂ ਬਾਅਦ ਕਿੰਨਾ ਕੁਝ ਹੋਇਆ, ਐਨ ਐਸ ਏ ਤੱਕ ਮਸਲਾ ਪਹੁੰਚਿਆ, ਜਾਂ ਅੱਜ ਜਿਹੜੀ ਵੀ ਘੜੀ ਵਿੱਚ ਅੰਮ੍ਰਿਤਪਾਲ ਸਿੰਘ ਹੈ ਉਸ ਉਹ ਵੀ ਕਿਤੇ ਨਾ ਕਿਤੇ ਇੱਕ ਘਟਨਾ ਵੱਡੀ ਜ਼ਿੰਮੇਵਾਰ ਸੀ, ਜਿਹੜਾ ਵਰਿੰਦਰ ਸਿੰਘ ਪੀੜਤ ਆਪਣੇ ਆਪ ਨੂੰ ਦੱਸਦਾ, ਜਿਸ ਕਰਕੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਵੀ ਪਰਚਾ ਦਰਜ ਹੁੰਦਾ, ਉਸ ਦੇ ਸਾਥੀਆਂ ਖਿਲਾਫ ਪਰਚਾ ਦਰਜ ਹੁੰਦਾ। ਉਸ ਨੂੰ ਲੈ ਕੇ ਵੀ ਕਹਿੰਦੇ ਕਿ ਕੁੱਟਮਾਰ ਕੀਤੀ ਗਈ। ਉਹ ਵੀ ਕਹਿ ਰਿਹਾ ਕਿ ਮੈਨੂੰ ਲਗਾਤਾਰ ਥ੍ਰੈਟ ਦਿੱਤੇ ਜਾ ਰਹੇ ਨੇ। ਅੰਮ੍ਰਿਤਪਾਲ ਦੇ ਸਾਥੀਆਂ ਦਾ ਨਾਮ ਲੈ ਕੇ ਕਿਹਾ ਗਿਆ, ਕੁਝ ਹੋਰ ਲੋਕਾਂ ਦਾ ਨਾਮ ਲੈ ਕੇ ਕਿਹਾ ਗਿਆ ਉਸ ਵਰਿੰਦਰ ਸਿੰਘ ਦੇ ਵੱਲੋਂ ਕਿ ਜਿਹੜੇ ਮੇਰੇ ਭੈਣ ਭਰਾ ਬਾਹਰ ਬੈਠੇ ਨੇ, ਕੈਨੇਡਾ 'ਚ ਬੈਠੇ ਨੇ, ਉਹਨਾਂ ਨੂੰ ਦੇਖਣ ਦੀਆਂ ਗੱਲਾਂ ਹੋ ਰਹੀਆਂ ਨੇ, ਮੇਰੇ ਪਰਿਵਾਰਕ ਮੈਂਬਰਾਂ ਤੱਕ ਜਿਹੜਾ ਆ ਹਮਲੇ ਕਰਨ ਦੀ ਜਾਂ ਉਹਨਾਂ ਨੂੰ ਦੇਖ ਲੈਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਥ੍ਰੈਟ ਲਗਾਤਾਰ ਆ ਰਹੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਔਰ ਦੂਜੇ ਪਾਸੇ ਜੇਕਰ ਅਸੀਂ ਅੰਮ੍ਰਿਤਪਾਲ ਸਿੰਘ ਦੇ ਤਾਂ ਹਾਲੇ ਸਿੱਧੇ ਤੌਰ ਤੇ ਕੋਈ ਬਿਆਨ ਸਾਹਮਣੇ ਆਇਆ ਨਹੀਂ, ਪਰ ਉਹਨਾਂ ਦੇ ਪਿਤਾ ਜਿਹੜੇ ਆ ਤੁਰੇ ਫਿਰਦੇ ਆ ਪੂਰੇ ਪੰਜਾਬ ਦੇ ਵਿੱਚ, ਪਾਰਟੀ ਵੀ ਬਣ ਜਾਂਦੀ ਹੈ। ਉਹਨਾਂ ਦੀਆਂ ਇਹ ਦਲੀਲਾਂ ਨੇ ਕਿ ਜਿੰਨੀਆਂ ਗੱਲਾਂ ਇਹ ਚੱਲ ਰਹੀਆਂ ਨੇ, ਜਿਹੜਾ ਵੀ ਕੋਈ ਉੱਠ ਕੇ ਐਲੀਗੇਸ਼ਨ ਲਾਉਂਦਾ ਹੈ, ਕੋਈ ਪ੍ਰੈਸ ਕਾਨਫਰੰਸ ਕਰਦਾ ਹੈ, ਕੋਈ ਕਿਸੇ ਤਰ੍ਹਾਂ ਦੀ ਕਤਲ ਮਾਮਲੇ 'ਚ ਨਾਮਜ਼ਦ ਕਰਦਾ, ਇਹ ਸਾਰੀਆਂ ਗੱਲਾਂ ਇਸ ਕਰਕੇ ਹੋ ਰਹੀਆਂ, ਇਸ ਦੇ ਪਿੱਛੇ ਕੁਝ ਐਸੀਆਂ ਤਾਕਤਾਂ ਕੰਮ ਕਰ ਰਹੀਆਂ ਨੇ ਕਿ ਜਿਹੜੀਆਂ ਚਾਹੁੰਦੀਆਂ ਨੇ ਕਿ ਨਵੀਂ ਖੇਤਰੀ ਪਾਰਟੀ ਨਾ ਉੱਭਰੇ, ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਮਜ਼ਬੂਤੀ ਨਾ ਹੋਵੇ, ਇਸ ਕਰਕੇ ਸਾਰੀਆਂ ਗੱਲਾਂ ਹੋ ਰਹੀਆਂ ਨੇ। ਹੁਣ ਉਹਨਾਂ ਦੀਆਂ ਦਲੀਲਾਂ ਤਰਕ ਇਹ ਨੇ, ਸਰਬਜੀਤ ਸਿੰਘ ਖਾਲਸਾ ਵੀ ਉਹਨਾਂ ਦੇ ਨਾਲ ਤਾਲ ਨਾਲ ਤਾਲ ਮਿਲਾ ਕੇ ਚੱਲ ਰਹੇ ਨੇ, ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਆ। ਤਰਸੇਮ ਸਿੰਘ ਅੰਮ੍ਰਿਤਪਾਲ ਸਿੰਘ ਦੇ ਬਾਪੂ ਥਾਂ ਥਾਂ ਤੇ ਜਾਂਦੇ ਆ, ਉਹਨਾਂ ਦੀ ਮਾਤਾ ਹੀ ਜਾਂਦੇ ਆ ਥਾਂ ਥਾਂ ਤੇ, ਉਹ ਵੀ ਕਹਿ ਰਹੇ ਆ ਕਿ ਸਾਡੇ ਪੁੱਤਰ ਨੂੰ ਨਜਾਇਜ਼ ਤੌਰ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਅੰਮ੍ਰਿਤਪਾਲ ਸਿੰਘ ਕਿਸੇ ਨੂੰ ਮਾਰਨਾ ਤਾਂ ਦੂਰ ਦੀ ਗੱਲ, ਕਿਸੇ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨ ਲਈ ਸੋਚ ਵੀ ਨਹੀਂ ਸਕਦਾ। ਔਰ ਚੁਣਿਆ ਹੋਇਆ ਨੁਮਾਇੰਦਾ, ਉਹ ਤਾਂ ਲੋਕਾਂ ਦੀ ਨੁਮਾਇੰਦਗੀ ਕਰਨਾ ਚਾਹੁੰਦਾ, ਉਹ ਤੇ ਪੰਜਾਬ ਦੀ ਤਸਵੀਰ ਬਦਲਣਾ ਚਾਹੁੰਦਾ। ਪੰਜਾਬ ਕਈ ਮੁੱਦਿਆਂ ਦੇ ਨਾਲ ਚੁਣੌਤੀ ਨਾਲ ਜਿਹੜਾ ਆ ਜੂਝ ਰਿਹਾ, ਉਸ ਦੇ ਵਿੱਚ ਉਸ ਨੂੰ ਕੱਢਣਾ ਚਾਹੁੰਦਾ। ਇਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਜਾਂ ਸਾਡੀ ਪਾਰਟੀ ਜਿਹੜੀ ਨਵੀਂ ਨਾ ਉੱਭਰੇ, ਇਸ ਕਰਕੇ ਸਾਰੀਆਂ ਗੱਲਾਂ ਹੋ ਰਹੀਆਂ ਨੇ। ਹੁਣ ਦੇਖਦੇ ਹਾਂ ਕਿ ਕਾਨੂੰਨੀ ਤੌਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਨੂੰ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ, ਜਾਂ ਸਿਆਸੀ ਤੌਰ ਦੇ ਉੱਤੇ ਜਿਹੜਾ ਮਾਹੌਲ ਉਹਨਾਂ ਵੱਲੋਂ ਤਿਆਰ ਕੀਤਾ ਜਾ ਰਿਹਾ ਉਸ ਦੇ ਵਿੱਚ ਕਿੰਨੇ ਕਾਮਯਾਬ ਹੁੰਦੇ ਆ, ਤੇ ਸਭ ਤੋਂ ਵੱਡੀ ਗੱਲ ਕਿ ਅੰਮ੍ਰਿਤਪਾਲ ਸਿੰਘ ਨੂੰ ਕਦੋਂ ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਖਡੂਰ ਸਾਹਿਬ ਹਲਕੇ ਦੇ ਵਿੱਚ ਛੱਡਿਆ ਜਾਂਦਾ ਖੁੱਲ੍ਹੇ ਤੌਰ ਤੇ ਕਿ ਤੁਸੀਂ ਜੋ ਕਰਨਾ ਕਰੋ, ਜੋ ਵਿਚਰਨਾ ਵਿਚਰੋ। ਇਹ ਘੜੀ ਹਾਲ ਦੀ ਘੜੀ ਦੂਰ ਨਜ਼ਰ ਆ ਰਹੀ ਹੈ। ਇਸ ਇਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਫੈਸਲਾ ਕੋਈ ਆਵੇ, ਇਸ ਦੀਆਂ ਸੰਭਾਵਨਾਵਾਂ ਸਾਰੇ ਜਦੋਂ ਸਰਕਮਸਟੈਂਸ ਅਸੀਂ ਵੇਖਦੇ ਹਾਂ, ਸਾਰੀਆਂ ਗੱਲਾਂ ਨੂੰ ਆਧਾਰ ਬਣਾ ਕੇ ਚੱਲਦੇ ਹਾਂ ਅੱਗੇ, ਤਾਂ ਬਹੁਤ ਘੱਟ ਚਾਂਸ ਨੇ ਕਿ ਅੰਮ੍ਰਿਤਪਾਲ ਸਿੰਘ ਛੇਤੀ ਬਾਹਰ ਆ ਸਕਦਾ।